ਆ ਰਹੇ ਡੀਸੀ ਆ ਰਹੇ, ਤੁਸੀਂ ਚਲੋ। ਇਹਨਾਂ ਦੇ ਫੋਨ ਕਰ
ਹਾਂ, ਉਹਦੀ ਜਨਾਨੀ।
Majitha ਜ਼ਹਿਰੀਲੀ ਸ਼ਰਾਬ ਮਾਮਲੇ ਦੇ ਵਿੱਚ ਹੁਣ ਤੱਕ ਤੇਈ ਮੌਤਾਂ ਹੋ ਚੁੱਕੀਆਂ ਨੇ ਤੇ ਸੋਲਾਂ ਬੰਦਿਆਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ ਤੇ ਪੰਜਾਬ ਪੁਲਿਸ ਦਿੱਲੀ ਤੱਕ ਛਾਪੇਮਾਰੀ ਕਰ ਰਹੀ ਹੈ ਕਿ ਮੈਥਨੋਲ ਕਿੱਥੋਂ ਦੀ ਆਇਆ, ਕਿੰਨੇ ਵੇਚਿਆ, ਕਿਵੇਂ ਵੇਚਿਆ ਤੇ ਕਦੋਂ ਸ਼ਹਿਰ ਦੇ ਅੰਦਰ ਪਹੁੰਚਿਆ ਤੇ ਕਿਵੇਂ ਉੱਥੇ ਸ਼ਰਾਬ ਬਣਾਈ ਗਈ। ਤੇ ਪੰਜਾਬ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਪੰਜਾਬ ਪੁਲਿਸ ਨੇ ਦਿੱਲੀ ਤੋਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਹੀ ਲੁਧਿਆਣਾ ਤੋਂ ਵੀ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਰਿਪੋਰਟਸ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਸਾਬਣ ਬਣਾਉਣ ਦੇ ਲਈ ਇਹਨਾਂ ਤੋਂ ਜਿਹੜਾ ਮੈਥਨੋਲ ਆ ਉਹ ਖਰੀਦਿਆ ਗਿਆ ਸੀਗਾ, ਆਨਲਾਈਨ ਆਰਡਰ ਦਿੱਤਾ ਗਿਆ ਤੇ ਬਾਅਦ ਵਿੱਚ ਉਸ ਦੀ ਸ਼ਰਾਬ ਬਣਾ ਦਿੱਤੀ ਗਈ, ਜਿਸ ਨੂੰ ਲੈ ਕੇ ਸੋਲਾਂ ਲੋਕਾਂ ਨੂੰ ਹੁਣ ਤੱਕ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਵਿੱਚੋਂ ਇੱਕ ਬਜ਼ੁਰਗ ਮਹਿਲਾ ਵੀ ਗ੍ਰਿਫਤਾਰ ਕੀਤੀ ਗਈ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਇਹ ਉਹੀ ਮਹਿਲਾ ਹੈ ਜਿਨ੍ਹਾਂ ਵੱਲੋਂ ਸ਼ਰਾਬ ਵੇਚੀ ਜਾ ਰਹੀ ਸੀ ਤੇ ਇਸ ਮਹਿਲਾ ਦਾ ਕਹਿਣਾ ਹੈ ਕਿ ਇਹਨਾਂ ਦਾ ਪਤੀ ਵੀ ਇਸ ਸ਼ਰਾਬ ਦੇ ਨਾਲ ਮਰ ਗਿਆ ਤੇ ਇਹਨਾਂ ਨੇ ਕੀ ਹੋਰ ਖੁਲਾਸੇ ਕੀਤੇ, ਜ਼ਰਾ ਉਹ ਵੀ ਸੁਣ ਲਵੋ।
ਜ਼ਹਿਰੀਲੀ ਸ਼ਰਾਬ ਵੇਚਣ ਦੇ।
ਹਾਂਜੀ।
ਕਿੰਨੇ ਟਾਈਮ ਤੋਂ ਵੇਚ ਰਹੇ ਆ?
ਪਹਿਲਾਂ ਭਰਾ ਵੇਚਦੇ ਆ, ਪਤਾ ਨਹੀਂ ਕਿਹੜੀ ਦੇ ਗਿਆ ਤੇ ਕਿਹੜੀ ਨਹੀਂ ਹਨ।
ਨਹੀਂ, ਕਿੰਨੇ ਟਾਈਮ ਤੋਂ ਵੇਚਦੇ ਨੇ? ਕਿੰਨੇ ਟਾਈਮ ਤੋਂ ਵੇਚਦੇ ਸੀ?
ਹਾਂ, ਪਹਿਲਾਂ।
ਕਿੰਨਾ ਟਾਈਮ ਹੋ ਗਿਆ ਵੇਚਦੇ?
ਉਹ ਬੱਬਾ ਜਿਹਾ ਜਿਹੜਾ ਨਾਲ ਆ।
ਨਹੀਂ ਨਹੀਂ, ਪਿਛਲੇ ਕਿੰਨੇ ਸਾਲਾਂ ਤੋਂ ਵੇਚ
ਤੁਹਾਡੇ ਘਰ ਵਾਲੇ ਦੀ ਵੀ ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ। ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ।
ਸਾਲ ਕੀ ਹੋਇਆ ਇਹ?
ਤੁਹਾਡੇ ਘਰ ਵਾਲੇ ਦੀ ਵੀ।
ਕਿੰਨੇ ਪੈਸੇ ਦੀ ਸ਼ਰਾਬ ਤੁਸੀਂ ਵੇਚਦੇ ਸੀ ਪਿੰਡ ਦੇ ਵਿੱਚ? ਕੌਣ ਕੌਣ ਕਰਦਾ ਇਹ ਕੰਮ? ਤੁਹਾਨੂੰ ਕੌਣ ਲਿਆ ਸ਼ਰਾਬ ਦਾ ਕੰਮ? ਸ਼ਰਾਬ
ਉਹ ਖੜ ਜਾਓ ਯਾਰ, ਇੱਕ ਸਵਾਲ, ਤੁਹਾਡੇ ਘਰ ਵਾਲੇ ਦੀ ਤੁਹਾਡੇ ਘਰ ਵਾਲੇ ਦੀ ਮੌਤ ਹੋਈ ਹੈ ਸ਼ਰਾਬ ਪੀਣ ਨਾਲ।
ਆ ਉਹ ਹੀ ਪੀਂਦਾ ਤੇ ਉਹ ਹੀ ਕਰਦਾ ਹੈ।
ਨਹੀਂ, ਤੁਸੀਂ ਨਹੀਂ ਸ਼ਰਾਬ ਵੇਚਦੇ ਸੀ?
ਉਹ ਵੇਚ
ਉਹ ਯਾਰ ਮੋਂਗਾ ਜੀ ਨੇ ਹੱਥ ਚੁੱਕਿਆ ਮੇਰਾ।
ਮਾਰਦਾ ਹੀ।
ਸਾਥ ਦਿੱਤਾ ਜਾਂਦਾ ਜੀ ਆਪਣੇ ਘਰ ਵਾਲੇ ਦਾ। ਕਹਿੰਦੇ ਕਿ ਥੈਲੀਆਂ ਦੇ ਵਿੱਚ ਤੁਸੀਂ ਸ਼ਰਾਬ ਵੇਚਦੇ
ਛੋਟ ਕਰਨ ਦੇ ਵਾ ਆਹ ਤੇ ਕੱਖ ਨਹੀਂ ਰਿਹਾ, ਤੇਰਾ ਕੀ ਲਾਇਆ ਜੀ?
ਜ਼ਹਿਰੀਲੀ ਸ਼ਰਾਬ ਵੇਚਣ ਦੇ।
ਹਾਂਜੀ।
ਕਿੰਨੇ ਟਾਈਮ ਤੋਂ ਵੇਚ ਰਹੇ ਆ?
ਪਹਿਲਾਂ ਭਰਾ ਵੇਚਦੇ ਆ, ਪਤਾ ਨਹੀਂ ਕਿਹੜੀ ਦੇ ਗਿਆ ਤੇ ਕਿਹੜੀ ਨਹੀਂ ਹਨ।
ਨਹੀਂ, ਕਿੰਨੇ ਟਾਈਮ ਤੋਂ ਵੇਚਦੇ ਨੇ? ਕਿੰਨੇ ਟਾਈਮ ਤੋਂ ਵੇਚਦੇ ਸੀ?
ਹਾਂ, ਪਹਿਲਾਂ।
ਕਿੰਨਾ ਟਾਈਮ ਹੋ ਗਿਆ ਵੇਚਦੇ?
ਉਹ ਬੱਬਾ ਜਿਹਾ ਜਿਹੜਾ ਨਾਲ ਆ।
ਨਹੀਂ ਨਹੀਂ, ਪਿਛਲੇ ਕਿੰਨੇ ਸਾਲਾਂ ਤੋਂ ਵੇਚ
ਤੁਹਾਡੇ ਘਰ ਵਾਲੇ ਦੀ ਵੀ ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ। ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ।
ਸਾਲ ਕੀ ਹੋਇਆ ਇਹ?
ਤੁਹਾਡੇ ਘਰ ਵਾਲੇ ਦੀ ਵੀ।
ਕਿੰਨੇ ਪੈਸੇ ਦੀ ਸ਼ਰਾਬ ਤੁਸੀਂ ਵੇਚਦੇ ਸੀ ਪਿੰਡ ਦੇ ਵਿੱਚ? ਕੌਣ ਕੌਣ ਕਰਦਾ ਇਹ ਕੰਮ? ਤੁਹਾਨੂੰ ਕੌਣ ਲਿਆ ਸ਼ਰਾਬ ਦਾ ਕੰਮ? ਸ਼ਰਾਬ
ਉਹ ਖੜ ਜਾਓ ਯਾਰ, ਇੱਕ ਸਵਾਲ, ਤੁਹਾਡੇ ਘਰ ਵਾਲੇ ਦੀ ਤੁਹਾਡੇ ਘਰ ਵਾਲੇ ਦੀ ਮੌਤ ਹੋਈ ਹੈ ਸ਼ਰਾਬ ਪੀਣ ਨਾਲ।
ਆ ਉਹ ਹੀ ਪੀਂਦਾ ਤੇ ਉਹ ਹੀ ਕਰਦਾ ਹੈ।
ਨਹੀਂ, ਤੁਸੀਂ ਨਹੀਂ ਸ਼ਰਾਬ ਵੇਚਦੇ ਸੀ?
ਉਹ ਵੇਚ
ਉਹ ਯਾਰ ਮੋਂਗਾ ਜੀ ਨੇ ਹੱਥ ਚੁੱਕਿਆ ਮੇਰਾ।
ਮਾਰਦਾ ਹੀ।
ਸਾਥ ਦਿੱਤਾ ਜਾਂਦਾ ਜੀ ਆਪਣੇ ਘਰ ਵਾਲੇ ਦਾ। ਕਹਿੰਦੇ ਕਿ ਥੈਲੀਆਂ ਦੇ ਵਿੱਚ ਤੁਸੀਂ ਸ਼ਰਾਬ ਵੇਚਦੇ
ਉਹ ਛੋਟ ਕਰਨ ਦਿਆ ਵਾ ਆਉਣ ਤੇ ਕੱਖ ਨਹੀਂ ਰਿਹਾ ਤੇਰਾ ਕੀ ਲਾਇਆ ਜੀ?
ਤਾਂ ਬਜ਼ੁਰਗ ਮਹਿਲਾ ਨੇ ਤੋਂ ਸੁਣਿਆ ਤੁਸੀਂ ਕਿਵੇਂ ਉਹ ਕਈ ਸਾਲਾਂ ਤੋਂ ਸ਼ਰਾਬ ਵੇਚ ਰਹੇ ਸੀਗੇ ਤੇ ਇਸ ਵਾਰ ਉਹਨਾਂ ਨੇ ਕਿਹਾ ਕਿ ਅਸੀਂ ਪਹਿਲਾਂ ਤੋਂ ਸ਼ਰਾਬ ਵੇਚ ਰਹੇ ਹਾਂ, ਇਸ ਵਾਰ ਪਤਾ ਨਹੀਂ ਕਿਹੜੀ ਅਗਲੇ ਨੇ ਸ਼ਰਾਬ ਸਾਨੂੰ ਦੇ ਦਿੱਤੀ, ਜਿਹਦੇ ਨਾਲ ਪੂਰੇ ਹੀ ਪੰਜਾਬ ਦੇ ਵਿੱਚ ਇਹ ਵੱਡੀ ਘਟਨਾ ਬਣ ਗਈ ਤੇ ਆਸ-ਪਾਸ ਦੇ ਅੱਠ ਪਿੰਡਾਂ ਦੇ ਵਿੱਚ ਲਗਾਤਾਰ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ। ਪਿਛਲੇ ਕਈ ਦਿਨਾਂ ਤੋਂ ਲੋਕ ਰੋ ਰਹੇ ਨੇ, ਪੂਰੇ ਪਿੰਡਾਂ ਦੇ ਵਿੱਚ ਸੋਗ ਦਾ ਮਾਹੌਲ ਹੈ। ਤੇ ਪ੍ਰਸ਼ਾਸਨ ਵੱਲੋਂ ਇਹਨਾਂ ਸੋਲਾਂ ਲੋਕਾਂ ਦੇ ਉੱਤੇ ਕਤਲ ਦੇ ਪਰਚੇ, ਐਕਸਾਈਜ਼ ਦੇ ਪਰਚੇ ਦਰਜ ਕਰ ਲਿੱਤੇ ਗਏ ਨੇ ਤੇ ਚਾਰ ਅਫੀਸ਼ੀਅਲਸ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ, ਜਿਹਦੇ ਵਿੱਚ ਇੱਕ ਡੀਐਸਪੀ ਵੀ ਹੈ, ਐਸਐਚਓ ਵੀ ਹੈ ਤੇ ਨਾਲ ਐਕਸਾਈਜ਼ ਮਹਿਕਮੇ ਦੇ ਜਿਹੜੇ ਲੋਕ ਨੇ, ਅਫਸਰ ਨੇ, ਉਹਨਾਂ ਨੂੰ ਵੀ ਜਿਹੜਾ ਹੈ ਸਸਪੈਂਡ ਕਰ ਦਿੱਤਾ ਗਿਆ। ਤੇ ਪੰਜਾਬ ਦੇ ਵਿੱਚ ਲਗਾਤਾਰ ਇਹ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਭਗਵੰਤ ਸਰਕਾਰ ਦੇ ਕਾਰਜਕਾਲ ਦੌਰਾਨ ਇਹ ਤੀਸਰੀ ਵੱਡੀ ਘਟਨਾ ਹੋ ਚੁੱਕੀ ਹੈ, ਪਰ ਅਜੇ ਤੱਕ ਇਸ ਦੇ ਉੱਤੇ ਵੀ ਪੂਰੀ ਤਰ੍ਹਾਂ ਨਕੇਲ ਨਹੀਂ ਕੱਸੀ ਗਈ। ਤੇ ਉਮੀਦ ਕਰਦੇ ਹਾਂ ਕਿ ਭਗਵੰਤ ਸਰਕਾਰ ਜਿਵੇਂ ਬਾਕੀ ਪਿਛਲੀ ਜਦੋਂ ਸੱਤਾ 'ਚ ਨਹੀਂ ਸਨ ਤੇ ਉਮੀਦ ਕਰਦੇ ਸੀਗੇ ਉਹ ਵੀ ਕਿ ਜਿਹੜੇ ਬਾਕੀ ਅਫੀਸ਼ੀਅਲਸ ਨੇ ਉਹਨਾਂ ਤੇ ਵੀ ਮਾਮਲੇ ਦਰਜ ਹੋਣ, ਕਿ ਹੁਣ ਇਸ ਵਾਰ ਫਿਰ ਦੁਬਾਰਾ ਤੋਂ ਪੁਲਿਸ ਵਾਲਿਆਂ ਨੂੰ ਜਾਂ ਐਕਸਾਈਜ਼ ਅਫਸਰਾਂ ਨੂੰ ਸਸਪੈਂਡ ਕਰਕੇ ਚੱਲ ਪਏਗਾ, ਕਿ ਉਹਨਾਂ ਨੂੰ ਸਸਪੈਂਡ ਕਰਨ ਤੋਂ ਬਾਅਦ ਅਗਲੀ ਵਾਰ ਇਸ ਤਰ੍ਹਾਂ ਦੀਆਂ ਹਰ ਘਟਨਾ ਨਹੀਂ ਵਾਪਰੇਗੀ। ਤੇ ਉਮੀਦ ਕਰਦੇ ਹਾਂ ਇਹ ਵੀ ਕਿ ਜਿਹੜੇ ਲੋਕ ਜਾਂ ਜਿਹੜੇ ਇਹਨਾਂ ਦੇ ਵਿੱਚ ਸ਼ਾਮਲ ਨੇ ਸਰਕਾਰੀ ਅਫਸਰ, ਉਹਨਾਂ ਤੇ ਵੀ ਕਤਲ ਦੇ ਪਰਚੇ ਦਰਜ ਹੋਣ। ਸ਼ਾਇਦ ਸਸਪੈਂਡ ਕਰਨ ਦੇ ਨਾਲ ਇਹ ਸਾਰੀ ਚੀਜ਼ ਵਾਜਿਬ ਨਹੀਂ ਹੋਵੇਗੀ ਤੇ ਨਾ ਹੀ ਸਸਪੈਂਡ ਕਰਨ ਦੇ ਨਾਲ ਸ਼ਾਇਦ ਉਹਨਾਂ ਅਫਸਰਾਂ ਨੂੰ ਕੋਈ ਕਹਿ ਸਕਦੇ ਹੋ ਕਿ ਨਸੀਹਤ ਮਿਲੇਗੀ ਕਿ ਅਸੀਂ ਇਸ ਤਰ੍ਹਾਂ ਅਗਲੀ ਵਾਰ ਤੋਂ ਇਹਨਾਂ ਚੀਜ਼ਾਂ ਦੇ ਉੱਤੇ ਰਹਿਮ ਨਹੀਂ ਕਰਨਾ ਤੇ ਨਾ ਹੀ ਇਹਨਾਂ ਚੀਜ਼ਾਂ ਨੂੰ ਚੱਲਣ ਦੇਣਾ। ਤੇ ਇਹ ਚੀਜ਼ਾਂ ਸ਼ਾਇਦ ਹੀ ਤਾਂ ਬੰਦ ਹੋ ਸਕਣ ਜਦੋਂ ਸਰਕਾਰੀ ਅਫਸਰਾਂ ਤੇ ਵੀ ਜੋ ਮੁਕੱਦਮੇ ਬਾਕੀਆਂ ਤੇ ਦਰਜ ਹੋ ਰਹੇ ਨੇ, ਉਹੀ ਮੁਕੱਦਮੇ ਉਹਨਾਂ ਤੇ ਵੀ ਦਰਜ ਹੋਣਗੇ। ਤੇ ਹੁਣ ਹੁਣ ਦੇਖਣਾ ਹੋਵੇਗਾ ਕਿ ਭਗਵੰਤ ਸਰਕਾਰ ਇਸ ਸਾਰੇ ਮਾਮਲੇ ਦੇ ਉੱਤੇ ਕੀ ਕੁਝ ਫੈਸਲਾ ਲੈਂਦੀ ਹੈ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਸਾਰਿਆਂ ਦੇ ਉੱਤੇ ਹੋਰ ਕਿਹੜੀ ਕੜੀ ਧਾਰਾਵਾਂ ਲਗਾਈਆਂ ਜਾਂਦੀਆਂ ਨੇ ਤੇ ਰਿਮਾਂਡ ਦੇ ਦੌਰਾਨ ਇਹਨਾਂ ਸਾਰਿਆਂ ਤੋਂ ਹੋਰ ਕੀ ਕੁਝ ਖੁਲਾਸੇ ਹੋਣਗੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਾਮਲੇ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਹੁਣ ਤੱਕ ਇਹ ਤੇੜੀਆਂ ਤੇਈ ਮੌਤਾਂ ਹੋਈਆਂ ਨੇ, ਇਹਨਾਂ ਦਾ ਅਸਲ ਜ਼ਿੰਮੇਵਾਰ ਕਿਹਨੂੰ ਮੰਨਿਆ ਜਾਵੇ, ਕਿਹਦੀ ਜਵਾਬਦੇਹੀ ਤੈਅ ਕੀਤੀ ਜਾਵੇ।